ਙੰਙਾ ਨਿਗ੍ਰਹਿ ਸਨੇਹ ਕਰ ਨਿਰਵਾਰੋ ਸੰਦੇਹ।
ਨਿਗ੍ਰਹਿ ਜਿਹੜਾ ਘਰ ਛੱਡੀ ਫਿਰਦਾ ਨਾ, ਘਰੋਂ ਬੇਘਰ ਹੋਇਆ ਹੋਇਆ, ਨਿਘਰਾ, ਇਹਨੂੰ ਨਿਘਰਾ ਵੀ ਕਿਹਾ ਹੋਇਆ, ਨਿਘਰਿਆ ਘਰ ਆਓ।
ਨਿਗ੍ਰਹਿ ਹੂੰ
ਇਹ ਨਿਗ੍ਰਹਿ ਕਹਿਤਾ,
ਨਿਗ੍ਰਹਿ
ਗ੍ਰਹਿ ਕਹਿਤਾ ਤੇ ਘਰ ਕਹਿਤਾ, ਗੱਲ ਤਾਂ ਇੱਕੋ ਹੀ ਹੈ। ਇਹਦਾ ਅਰਥ ਹੈ ਨਿਘਰਿਆ ਘਰ ਆ, ਉਹ ਜਿਹੜਾ ਸੀ ਨਿਘਰਾ, ਇਹ ਨਿਗ੍ਰਹਿ ਨੰਨਾ ਜਿਹੜਾ ਲੱਗਿਆ ਨੈਗੇਟਿਵ ਹੈ ਸਿਆਰੀ।
ਗ੍ਰਹਿ
ਗ੍ਰਹਿ ਦੇ ਵਿੱਚ ਗ੍ਰਹਿ ਘਰ ਨੂੰ ਕਹਿੰਦੇ ਨੇ, ਉੱਥੇ ਨਿਘਰਿਆ ਕਹਿਤਾ। ਗੌਰ ਨਿਮਾਣੀ ਛੱਡ ਕਰੇ ਨਿਘਰਿਆ ਘਰ ਆ, ਇਹ ਹਿੰਦੀ ਹੈ, ਉਹ ਥੋੜੀ ਜਿਹੀ ਪੰਜਾਬੀ ਦੀ ਗੱਲ ਹੈ, ਲਹਿੰਦੇ ਦੀ ਬੋਲੀ ਹੈ, ਉਹ ਬੋਲੀ ਦਾ ਹੀ ਫਰਕ ਹੈ ਨਾ।
ਨਿਘਰਿਆ ਘਰ।
ਹੂੰ
ਙੰਙਾ ਨਿਗ੍ਰਹਿ ਸਨੇਹ ਕਰ
ਨਿਗ੍ਰਹਿ ਸਨੇਹ ਕਰ, ਨਿਘਰਿਆ ਤੂੰ ਪ੍ਰੇਮ ਕਰ, ਪ੍ਰੇਮ ਸਭ ਨਾਲ।
ਨਿਰਵਾਰੋ ਸੰਦੇਹ।
ਹਰ ਸੰਦੇਹ ਜਿਹੜਾ ਤੇਰੀ ਸ਼ੰਕਾ ਨਾ ਅੰਦਰ, ਤੇਰੀ ਸ਼ੰਕਾ ਪ੍ਰੇਮ ਨਹੀਂ ਕਰਨ ਦਿੰਦੀ। ਇਹਨਾਂ ਨਿਵਾਰਨ ਕਰ ਲੈ, ਸ਼ੰਕਾ ਦਾ ਬਗਾਨਾ ਕੋਈ ਨਹੀਂ ਇੱਥੇ, ਨਾ ਕੋਈ ਬੈਰੀ ਹੈ ਨਾ ਕੋਈ ਬਗਾਨਾ। ਜਾਂ ਕੋਈ ਬੈਰੀ ਬਗਾਨਾ ਹੀ ਨਹੀਂ, ਤੈਨੂੰ ਸ਼ੱਕ ਕਿਹਦੇ ਤੇ ਪੈਂਦੀ ਹੈ? ਸ਼ੱਕ ਪੈਂਦੀ ਹੈ ਵੀ ਇਹ ਮੇਰਾ ਕੁਝ ਵਿਗਾੜ ਨਾ ਲਵੇ। ਇਹ ਨਹੀਂ ਵਿਗਾੜ ਸਕਦਾ ਕੋਈ ਕਿਸੇ ਦਾ ਕੁਝ, ਨਾ ਕੋਈ ਕਿਸੇ ਦਾ ਸਮਾਰ ਸਕਦਾ, ਨਾ ਕੋਈ ਵਿਗਾੜ ਸਕਦਾ। ਫਿਰ ਸ਼ੰਕਾ ਕਿਹੜੀ ਗੱਲ ਦੀ ਹੈ? ਸ਼ੰਕਾ ਤਾਂ ਉੱਥੇ ਹੀ ਪਊਗੀ ਜਿੱਥੇ ਸਾਨੂੰ ਇਹ ਸ਼ੰਕਾ ਹੋਵੇ ਵੀ ਇਹ ਸਾਡਾ ਵਿਗਾੜ ਦੂ ਕੁਝ, ਇਹ ਸਾਡਾ ਸਮਾਰ ਦੂ। ਜਦ ਕਿਸੇ ਦੇ ਹੱਥ 'ਚ ਕੁਝ ਹੈ ਹੀ ਨਹੀਂ, ਬਸ ਸੰਦੇਹ ਓਨਾ ਚਿਰ ਹੈ ਜਿੰਨਾ ਚਿਰ ਇਸ ਗੱਲ ਤੇ ਵਿਸ਼ਵਾਸ ਨਹੀਂ ਹੈ। ਜਿੱਦਣ ਇਹ ਵਿਸ਼ਵਾਸ ਹੋ ਗਿਆ ਕਿ ਤੇਰਾ ਨਾ ਕੋਈ ਸਮਾਰ ਸਕਦਾ ਹੈ, ਕੋਈ ਨਾ ਵਿਗਾੜ ਸਕਦਾ ਹੈ, ਇਹ ਤਾਂ ਸਭ ਸੰਸਾਰੀ ਜਿਹੜਾ ਸੰਸਾਰ ਬਾਹਰਲਾ ਵਿਗਾੜ ਸਮਾਰ ਹੈ, ਇਹ ਤਾਂ ਹੈਗਾ ਹੁਕਮ ਨਾਲ। ਬਾਕੀ ਤੂੰ ਆਪਣਾ ਜੇ ਸਮਾਰਨਾ, ਜਿਹੜਾ ਤੂੰ ਸਮਾਰਨ ਆਇਆ ਹੋਇਆ ਤਾਂ ਸਮਾਰ ਲੈ, ਤੇ ਨਹੀਂ ਤਾਂ ਬੇੜਾ ਹੀ ਲੰਘ ਜਾਣਾ, ਫਿਰ ਪਛਤਾਉਣ ਤੇ ਸਿਵਾ ਤਾਂ ਕੁਛ ਰਹਿਣਾ ਨਹੀਂ। ਸਮਾਰ ਉਹ ਤੈਨੂੰ ਆਪੇ ਸਮਾਰਨਾ ਪੈਣਾ ਆਪਣਾ ਅੱਗਾ, ਕਿਸੇ ਨੇ ਨਹੀਂ ਸਮਾਰਨਾ, ਆਪਣੇ ਹੱਥੀਂ ਆਪਣਾ ਆਪੇ ਕਰ। ਉਸ ਕੰਮ ਲੱਗ ਜਾ, ਜਿੰਨਾ ਚਿਰ ਸੰਦੇਹ ਪੈਦਾ ਕਰੇਗਾ, ਹੋਰ ਬਾਹਰ ਉਲਝਿਆ ਰਹੇਗਾ, ਓਨਾ ਚਿਰ ਆਪਣਾ ਕੰਮ ਤੇ ਸਮਾਰ ਸਮਾਰਨਾ ਤੈਨੂੰ ਟਾਈਮ ਹੀ ਨਹੀਂ ਮਿਲਣਾ। ਜਦ ਆਦਮੀ ਸੋਚਦਾ ਤਾਂ ਉਹ ਆਪਣਾ ਕੁਝ ਨਹੀਂ ਕਰ ਸਕਦਾ ਕੰਮ, ਫਿਰ ਤਾਂ ਹੋਰੇ ਪਾਸੇ ਉਲਝਿਆ ਰਹਿੰਦਾ ਬਾਹਰ।
ਬੈਰ ਵਿਰੋਧ ਕਾਮ ਕ੍ਰੋਧ ਲੋਭ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ, ਯਾਹੂ ਜੁਗਤ ਬਿਹਾਨੇ ਕਈ ਜਨਮ। ਆਪਣੇ ਵਾਲਾ ਕੰਮ ਸ਼ੁਰੂ ਹੀ ਨਹੀਂ ਹੋਇਆ, ਇਹਨਾਂ ਕੰਮਾਂ ਤੋਂ ਹੀ ਵਿਹਲ ਨਹੀਂ ਹੋਇਆ। ਜਿਹੜੇ ਝਗੜਿਆਂ 'ਚ ਫਸਿਆ ਤਾਂ ਝਗੜੇ ਹੀ ਨਹੀਂ ਮੁੱਕੇ। ਇੱਕ ਮਹੀਨੇ ਦੇ ਪੱਚੀ ਜਾਂ ਛੱਬੀ ਦਿਨ ਹੁੰਦੇ ਨੇ, ਜਾਂ ਐਤਵਾਰ ਕੱਢਦੀ ਹੈ, ਪੱਚੀ ਛੱਬੀ ਦਿਨ ਅਦਾਲਤਾਂ ਲੱਗਦੀਆਂ ਨੇ, ਚਾਲੀ ਮੁਕੱਦਮੇ ਨੇ, ਵਿਹਲ ਤਾਂ ਕਦੇ ਵੀ ਨਹੀਂ। ਫਿਰ ਮੇਰਾ ਮੈਂ ਆਪਣਾ ਕੰਮ ਕਿੱਥੇ ਕਰੂੰਗਾ? ਹਾਂ, ਇੱਕ ਦਿਨ ਦੋ ਤਰੀਕਾਂ ਦਾ ਹੋ ਸਕਦੀਆਂ ਨੇ ਇਕੱਠੀਆਂ, ਵਿਹਲ ਨਹੀਂ ਕਦੇ ਵੀ। ਆਹ ਸਾਡੀ ਹਾਲਤ ਹੈ, ਵਿਹਲ ਹੀ ਨਹੀਂ ਹੈਗਾ, ਕੰਮੇ ਇੰਨੇ ਨੇ, ਟਾਈਮ ਹੀ ਨਹੀਂ ਹੈ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਚਾਰ ਭੋਗਾਂ ਤੇ ਜਾਣਾ ਹੁੰਦਾ, ਉਹਦੇ ਲਈ ਵਿਹਲ ਹੁੰਦਾ। ਇਸ ਕੰਮ ਵਾਸਤੇ ਵਿਹਲ ਹੀ ਨਹੀਂ ਹੈ। ਇਹ ਜਿਹੜਾ ਘਰ ਦੇ ਵਿੱਚੋਂ ਬਾਹਰ ਨਿਕਲ ਗਿਆ ਤੇ ਨਿਕਰਾ ਹੋ ਗਿਆ, ਉੱਥੇ ਵਿਹਲ ਨਹੀਂ ਹੈ। ਫਿਰ ਫਿਰ ਨਹੀਂ ਉਹਨੂੰ ਵਿਹਲ ਹੈ। ਤਾਂ ਗਿਆ ਘਰ ਆ,
ਙੰਙਾ ਨਿਗ੍ਰਹਿ ਸਨੇਹ ਕਰ।
ਸਨੇਹ ਕਰ, ਸਾਰਿਆਂ ਨਾਲ ਪ੍ਰੇਮ ਕਰ ਲੈ, ਸਾਰੇ ਰਾਜੀਨਾਮੇ ਕਰ ਲੈ, ਕਿ ਆਪਣਾ ਝਗੜਾ ਨਹੀਂ ਭਾਈ ਕਿਸੇ ਨਾਲ, ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛੱਡੇ ਦਊ। ਜਿਹੜੇ ਝਗੜਾ ਪੈਦਾ ਕਰਨ ਵਾਲੇ ਨੇ ਉਹਨਾਂ ਨੂੰ ਛੱਡ ਦੇ, ਉਹਨਾਂ ਨਾਲ ਸੰਗਤੇ ਛੱਡ ਦੇ। ਝਗੜਾ ਪੈਦਾ ਕਰਾਉਣ ਵਾਲੇ ਬੰਦਿਆਂ ਨਾਲ ਸੰਗਤੇ ਛੱਡ ਦੇ। ਜੇ ਝਗੜਾ ਮਿਟਾਉਣਾ ਹੈ, ਮਨ ਝਗੜੇ ਕਰਦਾ, ਇਹਨੂੰ ਫੜ ਕੇ ਕੰਨ ਤੇ ਇਹਨੂੰ ਕਹਾ ਵੀ ਇਹਨਾਂ ਦੀ ਸੰਗਤ ਨਹੀਂ ਕਰਨੀ ਤੇ ਇਹਦੀ ਸੰਗਤ ਬਦਲ ਦੇ।
ਨਾਹੀ ਨਾਹੀ ਦੇਖ ਨ ਭਾਜੀਐ ਪਰਮ ਸਿਆਣਪ ਇਹ।
ਪਰ ਜੇ ਨਾ ਮਨ ਨਹੀਂ ਮੰਨਦਾ ਇਹ ਗੱਲ ਨੂੰ, ਘਰ 'ਚ ਟਿਕ ਕੇ ਨਹੀਂ ਬਹਿੰਦਾ। ਜੇ ਬੱਚਾ ਕੋਈ ਜੇ ਬਾਹਰ ਸੁਸਾਇਟੀ ਜਾ ਕੇ ਗਲਤ ਸੁਸਾਇਟੀ ਜਾਂਦਾ, ਚੰਗੀ ਗੱਲ ਉਹਨੂੰ ਘਰੋਂ ਨਾ ਜਾਣ ਦੋ, ਇਹੀ ਇਲਾਜ ਹੈ, ਹੋਰ ਕੀ ਇਲਾਜ ਹੈ? ਇਹ ਘਰ ਵੜਦਾ ਨਹੀਂ ਤੇ ਇਹਨੂੰ ਘਰੋਂ ਬਾਹਰ ਨਾ ਬਾਹਰ ਨਾ ਜਾਣ ਦੋ। ਬਸ ਇਹੀ ਤਰੀਕਾ, ਮਨ ਨੂੰ ਘਰ ਦੇ ਅੰਦਰ ਹੀ ਰੱਖੋ, ਇਹਨੂੰ ਬਾਹਰ ਜਾਣ ਨਾ ਦਿਓ, ਇਹ ਤੇ ਪਹਿਰਾ ਲਾ ਦਿਓ, ਇਹਦਾ ਧਿਆਨ ਰੱਖੋ। ਧਿਆਨ ਇਹਦਾ ਹੀ ਰੱਖਣਾ, ਰੱਬ ਦਾ ਨਹੀਂ ਰੱਖਣਾ। ਪਰਮੇਸ਼ਰ ਦਾ ਕੋਈ ਧਿਆਨ ਰੱਖਣ ਦੀ ਲੋੜ ਨਹੀਂ ਹੈ। ਮਨ ਦਾ ਧਿਆਨ ਰੱਖਣਾ ਵੀ ਇਹ ਕੀ ਕਰਦਾ, ਕਿਹੋ ਜਿਹੀ ਸੰਗਤ ਕਰਦਾ, ਕੁਛ ਇਹਦੀਆਂ ਆਦਤਾਂ ਬਦਲੀਆਂ ਨਹੀਂ ਬਦਲੀਆਂ, ਜੇ ਨਹੀਂ ਬਦਲੀਆਂ ਤਾਂ ਕਿਉਂ ਨਹੀਂ ਬਦਲੀਆਂ, ਅੱਜ ਇਹਨੇ ਕਿੰਨਾ ਟਾਈਮ ਕੀ ਕੀਤਾ, ਕਿੰਨਾ ਟਾਈਮ ਕੀ ਕੀਤਾ। ਇਹਨੇ ਹਿਸਾਬ ਦੇਣਾ ਇੱਕ ਇੱਕ ਮਿੰਟ ਦਾ।
ਘੜੀ ਘੜੀ ਕਾ ਲੇਖਾ ਮੰਗਾ ਵੀ ਉਹ ਫਿਰ ਦੇਣ ਵੇਲੇ ਫਿਰ ਕੀ ਕਰਾਂਗੇ? ਇਹ ਚੀਜ਼ ਦਾ ਧਿਆਨ ਰੱਖਣਾ। ਤੇ ਅਸੀਂ ਤਾਂ ਹੋਰੇ ਹੋਰ ਅਰਥ ਕਰੀ ਫਿਰਦੇ। ਲੇਖਾ ਤਾਂ ਘੜੀ ਘੜੀ ਦਾ ਦੇਣਾ ਪੈਣਾ। ਪੈਸੇ ਪੈਸੇ ਦੇ ਜਿਹਨੇ ਹਿਸਾਬ ਦੇਖਣਾ, ਪਹਿਲਾਂ ਬਿੱਲ ਲੈ ਕੇ ਆਉਂਦਾ, ਖਰਚਾ ਤਾਂ ਕਰੀ ਜਾਂਦਾ ਸਰਕਾਰੀ ਪੈਸੇ ਦਾ। ਉਹ ਕਹਿੰਦਾ ਬਿੱਲ ਜਾਏ ਜਾਲੀ ਲਿਆਓ, ਪਹਿਲਾਂ ਕਾਗਜ਼ਾਂ ਦਾ ਪੇਟ ਪੂਰਾ ਕਰੋ, ਤੈਨੂੰ ਪਰਵਾਹ ਕੋਈ ਨਹੀਂ।
ਬੰਦਾ ਹੋਣਾ।
ਕਾਗਜ਼ਾਂ ਦਾ ਪੇਟ ਪੂਰਾ ਕਰਦਾ ਹੈ ਉਹ, ਚੱਲ ਝੂਠਾ ਸੱਚਾ ਬਾਹਰ ਤਾਂ ਅਸੀਂ ਕਾਗਜ਼ਾਂ ਦਾ ਪੇਟ ਪੂਰਾ ਕਰਦੇ, ਡਰ ਜੋ ਹੈ। ਇਹ ਗੱਲ ਦਾ ਡਰ ਹੈ ਹੀ ਨਹੀਂ, ਪਰ ਡਰ ਪਾਇਆ ਸੀ Gurbani ਨੇ, ਗੱਲ ਮੰਨੀ ਹੋਈ ਨਹੀਂ ਹੈ, ਵਿਸ਼ਵਾਸ ਕੀਤਾ ਹੀ ਨਹੀਂ। ਜੇ ਇਸ ਗੱਲ ਤੇ ਵਿਸ਼ਵਾਸ ਕਰਦੇ, ਘੜੀ ਘੜੀ ਕਾ ਲੇਖਾ ਮੰਗਾ, ਧਰਮਰਾਜ ਜਦ ਲੇਖਾ ਮੰਗਾ, ਕੀ ਮੁਖ ਲੈ ਕੇ ਜਾਏਗਾ, ਜੇ ਇਸ ਗੱਲ ਦਾ ਵਿਸ਼ਵਾਸ ਕਰਦੇ ਫਿਰ ਮਨ ਦਾ ਧਿਆਨ ਰੱਖਦੇ, ਫਿਰ ਅਸੀਂ ਧਿਆਨ ਰੱਖਦੇ ਵੀ ਕੀ ਕਰਦੇ ਹਾਂ, ਕਿੰਨਾ ਜੀਵਨ ਚਲਿਆ ਗਿਆ, ਕਿੰਨਾ ਰਹਿ ਗਿਆ। ਤੇ ਇਸ ਗੱਲ ਦਾ ਧਿਆਨ ਹੈ ਹੀ ਨਹੀਂ, ਇਹ ਤਾਂ ਮੁਫਤ ਦੀ ਮਿਲੀ ਹੋਈ ਹੈ। ਅਸੀਂ ਕਿਹੜਾ ਸਾਹ ਲੈਂਦੇ, ਫ੍ਰੀ ਦਾ ਬੰਦਾ ਕੋਈ ਸਾਹ ਲੈਂਦਾ। ਸਕੂਟਰ ਬੰਦ ਕਰ ਦਿੰਦੇ, ਕਾਰ ਬੰਦ ਕਰ ਦਿੰਦੇ, ਤੇਲ ਫੂਕਦਾ ਕਿਉਂ, ਪਾਉਣਾ ਜੋ ਸਾਨੂੰ ਪੈਣਾ। ਤੇ ਉਹਦਾ ਕੋਈ ਖਾਣ ਨੂੰ ਨਹੀਂ ਮੰਗਦਾ ਜਿਹੜਾ ਸਾਹ ਲੈਂਦਾ, ਉਹਨੇ ਤਾਂ ਕਦੇ ਡਿਮਾਂਡ ਨਹੀਂ ਕੀਤੀ ਕੁਛ। ਕਹਿੰਦਾ ਸਾਹ ਤਾਂ ਜੀ ਆਪੇ ਆਉਂਦਾ, ਜਦੋਂ ਬੰਦ ਹੋ ਜੂ ਪਤਾ ਲੱਗ ਜੂਗਾ ਆਪੇ ਆਉਂਦਾ ਕਿ ਨਹੀਂ ਆਉਂਦਾ। ਜਦ ਸਾਹ ਰੁਕਦਾ ਨਾ ਫਿਕਰ ਪੈ ਜਾਂਦਾ ਨਾਲੇ ਵਾਲੇ ਨੂੰ, ਰੁਕਣ ਲੱਗਦਾ, ਫਿਰ ਆਪ ਫਿਰ ਕਾਹਤੇ ਨਹੀਂ ਆਉਂਦਾ, ਫਿਰ ਕਿਉਂ ਨਹੀਂ ਆਉਂਦਾ? ਆਪੇ ਨਹੀਂ ਆਉਂਦਾ।
ਲੈਂਦਾ ਕੋਈ
ਹਾਂ
ਤਾਂ ਲੈਂਦੀ ਸਭ ਨੂੰ
ਹਾਂ, ਸਾਹ ਲੈਂਦੀ ਸਭ ਲਵਾਇਆ, ਸਾਹ ਉਹਦੀ ਮਰਜ਼ੀ, ਸਾਹ ਤੇ ਉਹਨੇ ਆਪਣੀ ਡਿਊਟੀ ਲਾਈ ਹੋਈ ਹੈ। ਆਪੇ ਕਿੱਥੇ ਆਉਂਦਾ? ਆਪੇ ਆਉਂਦਾ ਤਾਂ ਬੰਦ ਕਿਉਂ ਹੋਵੇ? ਵੈਸੇ ਭੁਲੇਖੇ ਨੇ। Gurbani ਨੇ ਥੋੜਾ ਜਿਹਾ ਅਲਰਟ ਸਾਨੂੰ ਕੀਤਾ ਸੀ, ਜਗਾਇਆ ਸੀ, ਨਹੀਂ ਜਾਗਿਆ ਕੋਈ ਵੀ, ਜਾਗਿਆ ਹੀ ਨਹੀਂ ਕੋਈ, ਪਰਵਾਹ ਨਹੀਂ ਕੀਤੀ ਬਾਣੀ। ਨਹੀਂ ਪਰਵਾਹ ਕਰਦੇ, ਉਹਨਾਂ ਦੀ ਪਰਵਾਹ ਉਹ ਨਹੀਂ ਕਰਦਾ, ਜੋ ਮਰਜ਼ੀ ਅਰਦਾਸਾਂ ਕਰੀ ਜਾਣ। ਉਹ ਵੀ ਅਰਦਾਸ ਉਹਦੀ ਸੁਣਦਾ ਜਿਹੜਾ ਉਹਦੀ ਸੁਣਦਾ। ਉਹਦੀ ਕੌਣ ਸੁਣਦਾ? ਉਹਦਾ ਜਨ ਵਿਰਥੀ ਨਾ ਜਾਏ ਜਨ ਕੀ ਅਰਦਾਸ।
ਜਨ ਕੀ ਅਰਦਾਸ।
ਕਿਸੇ ਦੀ ਨਹੀਂ ਸੁਣਦਾ ਹੈਗਾ। ਪੁੱਛ ਨਾ ਦੇ, ਪੁੱਛ ਨਾ ਲੈ, ਕਿਉਂ ਸੁਣੇ ਜਦ ਅਸੀਂ ਉਹਦੀ ਨਹੀਂ ਸੁਣਦੇ?
ਅੱਤਵਾਦੀ ਨਹੀਂ ਸੀ ਸੁਣਦੇ ਸਰਕਾਰ ਦੀ, ਸਰਕਾਰ ਨੇ ਅੱਤਵਾਦੀਆਂ ਦੀ ਸੁਣੀ ਫਿਰ? ਕਿਉਂ ਸੁਣੇ? ਕਿਉਂ ਸੁਣੇ? ਸੁਣੀ ਉਸੇ ਦੀ ਜਾਂਦੀ ਹੈ ਜਿਹੜਾ ਸਰਕਾਰ ਦੀ ਸੁਣੇ। ਝੂਠੀ ਸਰਕਾਰ ਤਾਂ ਸ਼ਾਇਦ ਉਹਦੀ ਵੀ ਨਾ ਸੁਣੇ, ਪਰ ਉਹ ਤਾਂ ਸੱਚੀ ਸਰਕਾਰ ਹੈ। ਸੰਸਾਰ ਦੀ ਸਰਕਾਰ ਤਾਂ ਸ਼ਾਇਦ ਇਦਾਂ ਨਾ ਕਰ, ਪਰ ਉਹ ਤਾਂ ਇਦਾਂ ਕਰਦਾ ਹੈ। ਜਿਹੜਾ ਉਹਦੀ ਸੁਣੇ, ਉਹਦੀ ਉਹ ਕਿਵੇਂ ਨਾ ਸੁਣੇ? ਉਹ ਤਾਂ ਸਾਰਿਆਂ ਦੀ ਉਹ ਸੁਣਦਾ, ਪਰ ਪਰਵਾਹ ਉਹਦੀ ਕਰਦਾ ਜਿਹੜਾ ਉਹਦੀ ਪਰਵਾਹ ਕਰਦਾ। ਸੁਣਦਾ ਤੈਨੂੰ ਸਾਰਿਆਂ ਕੋਲੇ ਬੋਲਾ ਇਹ, ਉਹਦਾ ਧਿਆਨ ਨਹੀਂ ਸਾਡੇ 'ਚ। ਸਭ ਦੇ ਵਿੱਚ ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ, ਸਾਰਿਆਂ 'ਚ ਹਰ ਵਕਤ ਧਿਆਨ ਰੱਖਦਾ। ਧਿਆਨ ਨਾ ਹੋਵੇ ਖਾਣ ਪੀਣ ਨੂੰ ਕਿੱਥੋਂ ਦੇਵੇ? ਸਭ ਨੂੰ ਦਿੰਦਾ। ਸਾਹ ਕਿਉਂ ਲਵੇ? ਸਭ ਦੇ ਵਾਸਤੇ ਸਾਹ ਲੈਂਦਾ। ਅਸੀਂ ਸੌ ਜਾਂਦੇ ਹਾਂ, ਸੌਂਦਾ ਨਹੀਂ, ਸੌਂਦਾ ਨਹੀਂ ਨਾ ਹੈ ਤੇ ਉਹਦਾ ਧਿਆਨ ਰੱਖਦਾ, ਅਸੀਂ ਨਹੀਂ ਰੱਖਦੇ, ਸਾਨੂੰ ਧਿਆਨ ਨਹੀਂ ਹੈ।